ਸਤਿਗੁਰੂ ਸਾਹਿਬ ਦੇ 52 ਕਵੀ ਵੀ ਸਨ। ਮਹਾਰਾਜ ਜੀ ਨੇ ਵਧੀਆ।
ਆ ਵੀ ਮਿੱਤਰਾ, ਹੋਲੀ ਮਨਾ ਲਈ ਹੈ ਕਹਿੰਦੇ। ਕੰਮ ਹੌਲੀ ਹੌਲੀ ਕਰਤਾ, ਹੌਲੀ ਹੌਲੀ ਕਰਤਾ, ਹੌਲੀ ਹੌਲੀ, ਹੌਲੀ ਹੌਲੀ। ਆ ਦੇ, ਆ ਦੇ, ਆ ਦੇ, ਆ ਦੇ। ਮਿੱਤਰੋ, ਸਵੇਰੇ ਸਵੇਰੇ ਉੱਠ ਕੇ ਵੀਡੀਓ ਕਰਤੀ ਸ਼ੁਰੂ ਤੇ ਹੁਣ ਅੱਜ ਚੱਲੇ ਆਨੰਦਪੁਰ ਸਾਹਿਬ ਤੇ ਅੱਗੇ ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਲੈ ਮਿੱਤਰਾ, ਨਿਕਲ ਆਏ ਬਾਬਾ ਬਾਲਕ ਨਾਥ ਤੋਂ, ਤੁਰ ਪਏ ਆ। ਫਿਰ ਰਾਹ 'ਚ ਛਕਦੇ ਆ ਕਿਤੇ ਪ੍ਰਸ਼ਾਦਾ ਪਾਣੀ ਤੇ ਫਿਰ ਨਿਕਲਦੇ ਆਪਾਂ ਸਿੱਧਾ ਹੀ ਆਨੰਦਪੁਰ ਸਾਹਿਬ ਨੂੰ। ਉੱਥੇ ਫਿਰ ਕੀਰਤਪੁਰ ਸਾਹਿਬ ਨਦੀ 'ਚ ਜਾ ਕੇ ਲਾਉਂਦੇ ਆ ਰੌਣਕਾਂ। ਮੋਟਰਸਾਈਕਲ ਲੈਵਾਂ ਕੱਢ ਕੇ ਸੱਜ ਪਹਿਲਾਂ। ਤੇ ਚੜ੍ਹਾਈਆਂ ਉਤਰ ਰਹੇ ਹਾਂ ਤੇ ਫਿਰ ਜਾਵਾਂਗੇ ਸਿੱਧਾ ਆਨੰਦਪੁਰ ਸਾਹਿਬ। ਹਾਏ।
ਸਾਡੇ ਫੋਨ
ਹੈਂ?
ਓਏ ਰੋਟੀ ਵਾਲੇ ਮਾਰ ਮਾਰ। ਲੰਗਰ 'ਚ ਫੋਨ ਛੱਡ ਦੇ।
ਗੰਦ ਪਦਾਰਥ ਕੱਢਣ ਗਏ ਆ ਮਿੱਤਰੋ ਸਾਡੇ ਬੰਦੇ। ਸਾਲਾ ਵੀਡੀਓ ਬੜੀ ਛੋਟੀ ਬਣੀ ਹੈ। ਅਰੇ ਖਿੱਚ ਖਿੱਚ ਫੋਟੋ। ਹਾਏ ਸਮਾਈਲ, ਹਾਏ ਫੋਟੋ ਖਿੱਚਦੀ। ਚਲੋ ਠੀਕ ਹੈ, ਇਹਨੂੰ ਚਲੋ ਯਾਰ ਚੱਲੀਏ ਕਾਕੇ, ਚੱਲ ਫਿਰ ਫੜਾ ਫੋਨ ਯਾਰ, ਨਿਕਲੇ ਯਾਰ।
ਚੱਲ ਪਿਆ।
ਇਹ ਵਲੋਗ ਯਾਰ ਛੋਟਾ ਜਿਹਾ ਹੀ ਰੱਖਾਂਗੇ।
ਆ ਵੀ ਮਿੱਤਰਾ, ਹੋਲੀ ਮਨਾ ਲਈ ਹੈ ਕਹਿੰਦੇ। ਕੰਮ ਹੌਲੀ ਹੌਲੀ ਕਰਤਾ, ਹੌਲੀ ਹੌਲੀ ਕਰਤਾ, ਹੌਲੀ ਹੌਲੀ, ਹੌਲੀ ਹੌਲੀ।
ਚੱਲ ਆਪਾਂ ਉਹਦੇ ਲਾ ਦਾਂਗੇ। ਚੱਲ ਵੀ ਹੋਈ ਵੇਖ, ਚੱਲ ਵੇਖ ਇੱਧਰ।
ਸੈਲਫੀ ਲੈ, ਸੈਲਫੀ, ਸੈਲਫੀ ਲੈ ਲੈ, ਸੈਲਫੀ ਲੈ ਲੈ। ਭੋਲਾ ਬੈਠਾ ਪੱਤਰਾਂ 'ਚ,
ਪਾਰਬਤੀ ਦੇ ਚੱਕਰਾਂ 'ਚ।
ਭੋਲਾ ਬੈਠਾ ਪੱਤਰਾਂ 'ਚ,
ਪਾਰਬਤੀ ਦੇ ਚੱਕਰਾਂ 'ਚ।
ਆ ਮੁੱਖ ਮੰਤਰੀ ਕਿੱਦਾਂ? ਠੀਕ ਠਾਕ ਆ? ਹੋਰ ਬਾਬਾ ਜੀ? ਵਧੀਆ, ਵਧੀਆ, ਵਧੀਆ। ਤਾਂ ਮਿੱਤਰਾ ਚਾਹ ਚੂਹ ਪੀ ਲਈ। ਇਹ ਕਿਹੜੀ ਬਦਤਮੀਜ਼ੀ ਹੋਈ ਓਏ? ਇੱਧਰੋਂ ਚੱਕ ਲਿਆ ਤੂੰ। ਕਰੋ ਦਰਸ਼ਨ। ਹਾਂ। ਦੁਕਾਨ ਤੇ ਰੋਕੀ ਹੁਣ। ਕਿਹੜੀ ਦੁਕਾਨ ਤੇ? ਹਾਂ। ਆ ਵੀ ਅੱਗੇ ਲੱਗਿਆ ਨਾਕਾ, ਰੋਕਦੇ ਪਏ ਨੇ ਪੁਲਿਸ ਵਾਲੇ। ਦੇਖਦੇ ਆ ਕੀ ਕਹਿੰਦੇ ਆ ਇਹ। ਕਹਿੰਦੇ ਉਹ ਪੁਲ ਤਾਂ ਨਹੀਂ ਜਾਣਾ ਵਾ, ਇੱਧਰੋਂ ਨਹੀਂ ਜਾਣਾ, ਹੁਣ ਇੱਧਰੋਂ ਪੁਲ ਘੁੰਮ ਕੇ ਚੱਲੀਏ ਫਿਰ। ਕਹਿੰਦੇ ਪਾ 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 ਲਾਈ ਆ, ਪਾ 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 ਪਾ। ਜਾਮ ਬਹੁਤ ਲੱਗਾ। ਲੈ ਤੈਨੂੰ।
ਮੈਂ ਤਾਂ ਉੱਧਰ ਨੂੰ ਚੱਲਿਆ ਗਰਾਊਂਡ 'ਚ ਨੂੰ।
ਮੈਂ ਤਾਂ ਕਿੱਧਰ ਚੱਲਿਆ ਤੈਨੂੰ।
ਦੇਖਦੇ ਆ ਭਾਈ, ਆਇਆ ਤੈਨੂੰ ਬਿਠਾਣਾ।
ਲਾ ਦੇ, ਲਾ ਦੇ, ਲਾ ਦੇ। ਚਲੋ, ਹੈਪੀ ਹੋਲੀ, ਹੈਪੀ ਹੋਲੀ।
ਰੰਗ ਬਾਬੂ ਜੀ।
ਆਇਆ ਲਵਾ ਲਈ, ਲਵਾ ਲਈ। ਬਾਜ ਬਿਠਾਈ ਜਾਂਦਾ ਬਾਜ। ਚਲੋ ਫਿਰ ਆਪਾਂ ਚੱਲੀਏ ਹੌਲੀ ਹੌਲੀ।
ਓਏ ਆਇਓ, ਆਪਾਂ ਚੱਲੀਏ। ਕਾਲੂ ਦਰਾਣੀ ਨੂੰ ਕਹਿੰਦਾ AK-47 ਲੱਗੀ। ਬੋਲੇ ਸੋ ਨਿਹਾਲ। ਹੈਲੋ, ਕਿੱਥੇ ਆ? ਓਏ ਰਵੀ, ਬੱਸ ਸਟੈਂਡ ਆ ਜਾ।
ਉਧਰ ਨਹੀਂ ਜਾਣਾ ਬਾਹਰ।
ਓਏ ਆ ਗਏ
ਅਸੀਂ ਬੱਸ ਸਟੈਂਡ ਵਧੀਆ ਜਾਣਾ।
ਇੱਧਰ ਹੀ ਜਾਣਾ ਇੱਧਰ ਨੂੰ।
ਉਹ ਸਟੇਡੀਅਮ ਜਾਣਾ ਮੈਂ। ਉਹ ਸਟੇਡੀਅਮ ਜਾਈਆ, ਸਟੇਡੀਅਮ ਜਿੱਦਾਂ।
ਬੋਲੇ ਸੋ ਨਿਹਾਲ। ਕਿੱਧਰ ਜਾਣਾ ਓਏ?
ਸਟੇਡੀਅਮ।
ਸਟੇਡੀਅਮ ਦੇ।
ਬਾਹਰ ਦੀ ਵੀਡੀਓ ਵਧੀਆ ਹੀ ਬਣਾ ਯਾਰ, ਬ੍ਰੈਡ।
ਓਏ ਮਿੱਤਰਾ, ਦੇਖੋ ਫਿਰ ਸਿੱਖਾਂ ਦਾ ਮੇਲਾ ਹੈ, ਸਿੰਘਾਂ ਦਾ ਮੇਲਾ ਤੇ ਸਿੱਖਾਂ ਦਾ ਮੇਲਾ। ਇੱਧਰ ਪੀੜੀਏ ਮਾੜਾ ਜਿਹਾ, ਕੀ ਆ ਪਤਾ ਨਹੀਂ।
ਸਤਿਗੁਰੂ ਸਾਹਿਬ ਦੇ 52 ਕਵੀ ਵੀ ਸਨ। ਮਹਾਰਾਜ ਜੀ ਨੇ ਵੱਡੀਆਂ ਖੇਡਾਂ ਖੇਡੀਆਂ ਹੋਈਆਂ। ਸੋ ਭਾਈ, ਸਾਰੀ ਫੌਜ ਨੂੰ ਇੱਕ ਹੋਰ ਬੇਨਤੀ ਕਰਦਾ ਹਾਂ ਭਈ 28 ਤਰੀਕ ਨੂੰ ਇੱਥੋਂ ਕੀਰਤਪੁਰ ਸਾਹਿਬ ਨੂੰ।
ਚਲਾ ਓਏ।
ਵੋਟਾਂ ਨਹੀਂ ਚੱਕਣਾ। ਓਏ ਉਹ ਗਲੀ ਤੋਂ ਨਾ ਪਿੱਛੇ।
ਓਏ ਉੱਤੇ ਅੱਗੋਂ ਜਾਣਾ ਆਪਾਂ ਅੱਗੋਂ।
ਖੜਾ ਕੋਈ ਨਾਂ ਲੈਂਦੇ ਸੀਗੇ। ਜੱਟਾਂ ਦੇ ਰਾਵੜੀ ਆ ਕੇ।
ਲੈ ਮਿੱਤਰਾ, ਆਨੰਦਪੁਰ ਪਹੁੰਚ ਗਏ ਫਾਈਨਲੀ, ਠੀਕ ਆ, ਤੇ ਦਰਸ਼ਨ ਮੇਲੇ ਕਰੀਏ ਹੁਣ, ਮੱਥਾ ਟੇਕ ਕੇ ਤੇ ਚੱਲੀਏ ਫਿਰ ਕੀਰਤਪੁਰ। ਉੱਥੇ ਨਹਾਉਣੇ ਆ, ਉੱਥੇ ਦਿਖਾਉਣੇ ਆ ਤੁਹਾਨੂੰ ਫਿਰ।
ਬਾਬਾ ਮਿਲੇ ਨਹੀਂ ਕਿਸੇ ਕੇ ਥੋੜਾ ਮੀਟ ਵਧੀਆ।
ਪਹੁੰਚ ਗਏ ਵਿਸ਼ਾਲ।
ਭੈਣ ਚੋਦਾ ਨਾਲਾ ਪਾਪ ਉਤਰ ਜਾਂ ਧੋਤੇ ਜਾਣਗੇ।
ਪਾਪ ਉਤਰ ਜਾਂਦੇ ਆ। ਆ ਵੀ ਮਿੱਤਰਾ, ਇੱਥੇ ਨਹਾਉਣਾ ਹੋਣਾ ਜੀ, ਆਹ ਨਦੀ। ਲਓ ਨਜ਼ਾਰੇ ਫਿਰ ਦੇਖੋ, ਪਾਣੀ ਦੀ ਸਪੀਡ, ਰੁੜਦੇ ਹੀ ਜਾਂਦੇ ਆ ਬੰਦੇ। ਆ ਆ ਜਾਂਦਾ, ਆ ਆ ਆ ਆ ਆ।
ਤੇ ਲਾਓ ਫਿਰ ਕੱਪੜੇ ਆੜੀ ਓਏ। ਕਿੱਦਾਂ
ਦੀ ਵੀਡੀਓ ਬਣਾਉਣ ਲੱਗਿਆ
ਹੈ? ਭੈਣ ਚੋ ਮੇਰਾ ਫੋਨ ਟੁੱਟ ਗਿਆ। ਤੇਰਾ ਕਿੰਨਾ ਟੁੱਟਿਆ?
ਓਏ ਇਹਨੂੰ ਫੜਾ ਦੇ, ਇਹਨੇ ਕਿਹੜਾ ਜਾਣਾ ਵਾ।
ਸੋ ਵਲੌਗ ਦੀ ਕਰਦੇ ਐਂਡਿੰਗ, ਮਿਲਦੇ ਆ ਫਿਰ ਅੱਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।